ਦਾ ਬਿਆਨ ਮਿੱਤੇ ਮਿੰਨ ਦਫਤਰੀ ਕਰਮਚਾਰੀ ਯੂਨੀਅਨ ਤੋਂ ਬੜੇ ਹੀ ਅਫਸੋਸ ਦੀ ਗੱਲ ਹੈ ਕਿਥੇ ਮੁੱਖ ਮੰਤਰੀ ਪੰਜਾਬ ਜਲੰਧਰ ਆ ਰਹੇ ਨੇ ਲੋਕਾਂ ਦੀਆਂ ਗੱਲਾਂ ਸੁਣਨ ਲੋਕਾਂ ਦੇ ਵਿੱਚ ਵਿਚਰਨ ਪਰ ਬੜੇ ਅਫਸੋਸ ਦੀ ਗੱਲ ਹੈ ਮੁੱਖ ਮੰਤਰੀ ਪੰਜਾਬ ਜੋ ਨੇ ਉਹ ਮੁਲਾਜ਼ਮਾਂ ਦੀ ਗੱਲ ਸੁਣਨ ਤੋਂ ਭੱਜ ਰਹੇ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਰਹੇ ਨੇ ਦਫ਼ਤਰਾਂ ਦੇ ਵਿੱਚ ਨਜ਼ਰ ਨਜ਼ਰਬੰਦ ਕਰ ਰਹੇ ਨੇ ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਕਿ ਜਿਵੇਂ ਮੇਰਾ ਜਿਹੜਾ ਮੇਰਾ ਹਰਾ ਪੰਨਾ ਹੈ ਉਹ ਕੱਚੇ ਮਲਾਜਮਾਂ ਨੂੰ ਪੱਕਾ ਕਰਨ ਲਈ ਚੱਲੇਗਾ ਪਰ ਬੜੇ ਅਫਸੋਸ ਦੀ ਗੱਲ ਹੈ ਇਹ ਭਗਵੰਤਬਾਨ ਜੀ ਅੱਜ ਬੇਫੂਫਾ ਹੋ ਗਏ ਨੇ ਇਹ ਆਪਣੇ ਵਾਅਦਿਆਂ ਤੋਂ ਭੱਜ ਗਏ ਨੇ ਇਹੀ ਪਾਰਟੀ ਚੋਂ ਧਰਨਿਆਂ ਤੋਂ ਬਣੀ ਸਰਕਾਰ ਧਰਨਿਆਂ ਤੋਂ ਬਣੀ ਸਰਕਾਰ ਧਰਨਿਆਂ ਤੋਂ ਡਰਦੀ ਹੈ ਲੋਕਾਂ ਦੇ ਘਰ-ਘਰ ਮੰਗਣ ਵੋਟਾਂ ਹੱਕ ਮੰਗਣ ਵਾਲਿਆਂ ਨੂੰ ਘਰ ਵਿੱਚ ਡੱਕਦੀ ਹੈ ਝੂਠੇ ਕੀਤੇ ਵਾਅਦੇ ਤਾਂ ਹੀ ਉਹ ਗੱਲ ਕਰਨੋਂ ਭੱਜਦੀ ਹੈ ਇਹ ਸਾਡੇ ਸਭ ਸਾਥੀ ਜੁੜੇ ਨੇ ਬੜੇ ਅਫਸੋਸ ਦੀ ਗੱਲ ਹੈ ਸਾਡੀ ਮੰਗ ਕੀ ਹੈ ਸਾਡੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਪ੍ਰੋਪਰ ਸੀਐਸਆਰ ਰੂਲ ਮੁਤਾਬਕ ਪੱਕਾ ਕੀਤਾ ਜਾਵੇ ਤੇ ਸਾਡੀ ਜਿਹੜੀ 5000 ਰੁਪਏ ਤਾਂ ਘਾਹ ਕਟੋਤੀ ਹੈ ਉਹ ਪੂਰੀ ਕੀਤੀ ਜਾਵੇ ਅਸੀਂ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਨੂੰ ਮਿਲ ਚੁੱਕੇ ਹਾਂ ਹਰਪਾਲ ਜੀਮਾ ਜੀ ਨੂੰ ਮਿਲ ਚੁੱਕੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਹਾਂ ਪਰ ਬੜੇ ਅਫਸੋਸ ਦੀ ਗੱਲ ਹੈ ਵਾਅਦੇ ਤੇ ਇਹਨਾਂ ਨੇ ਕੀ ਪੂਰੇ ਕਰਨੇ ਸੀ ਇਹ ਸਾਨੂੰ ਨਜ਼ਰਬੰਦ ਕਰਨ ਤੇ ਛੁਲੀ ਹੋਈ ਹੈ ਇਦਾਂ ਹੀ ਸਾਡੇ ਮਿੱਡੇ ਮਿਲ ਵਰਕਰਾਂ ਕੁੱਕ ਭੈਣਾਂ ਨੇ ਜਿਨ੍ਹਾਂ ਨੂੰ ਨਗੋਣੀਆਂ ਤਨਖਾਹਾਂ ਤੇ ਸਕੂਲਾਂ ਦੇ ਵਿੱਚ ਕੰਮ ਕਰਨਾ ਪਿਆ ਰਿਹਾ ਹੈ ਬੜੇ ਅਫਸੋਸ ਦੀ ਗੱਲ ਹੈ ਐਨੀ ਤਪਦੀ ਗਰਮੀ ਦੇ ਵਿੱਚ ਇਹ ਵਿਚਾਰੀਆਂ ਰੋਟੀ ਪਾਣੀ ਸਾਰੇ ਪ੍ਰਬੰਧ ਕਰਦੀਆਂ ਨੇ ਪਰ ਜਿਹੜੇ ਇਹ ਮੁੱਖ ਮੰਤਰੀ ਪੰਜਾਬ ਹੈ ਇਹਨਾਂ ਨੂੰ ਨਗੋਣੀਆਂ ਤਨਖਾਹਾਂ ਦੇ ਵਿੱਚ ਵਾਧਾ ਵੀ ਕਰਨ ਤੋਂ ਭੱਜ ਰਿਹਾ ਹੈ ਸਾਡੀ ਇੱਕੋ ਇੱਕ ਮੰਗ ਹੈ ਇਹਨਾਂ ਦੀ ਵੀ ਨਗੋਣੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਜੀ ਤੁਸੀਂ ਵੀ ਜਲੰਧਰ ਹੋਣਾ ਹੈ ਇਲੈਕਸ਼ਨ ਦਾ ਟਾਈਮ ਹੈ ਅਸੀਂ ਮੁਲਾਜ਼ਮ ਵਰਗੀ ਉੱਥੇ ਹੋਊਗਾ ਤੇ ਅਸੀਂ ਵੀ ਉੱਥੇ ਹੋਣਾ ਤੇ ਪੂਰਾ ਪਰ ਰੋਜ਼ ਜ਼ਾਹਰ ਕਰਾਂਗੇ ਅੱਜ ਰਾ ਸਾਡਾ ਕੋਈ ਵਿਰੋਧ ਦਰਜ ਕਰਾਉਣ ਦਾ ਨਹੀਂ ਸੀ ਕਿ ਅੱਜ ਭਗਵੰਤ ਮਾਨ ਜੀ ਆ ਰਹੇ पार्टी मुर्दाबाद बनवे एम एल मुर्दाबाद